ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਪਿਛਲੇ ਦਿਨੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਲੁਧਿਆਣਾ ਦੀ ਚੌਵੀ ਹਜ਼ਾਰ ਜਿਹੜੀ ਏਕੜ ਜ਼ਮੀਨ ਹੈ, ਉਹ ਜ਼ਮੀਨ ਐਕਵਾਇਰ ਕਰਕੇ ਉੱਥੇ ਵੱਡੇ ਵੱਡੇ ਜਿਹੜੇ ਅਰਬਨ ਸਟੇਟ ਨੇ, ਇਹ ਅਰਬਨ ਸਟੇਟ ਵਸਾਏ ਜਾਣਗੇ। ਜਦੋਂ ਇਹ ਖਬਰ ਬਾਹਰ ਆਈ ਸੀ ਕਿ ਅਰਬਨ ਸਟੇਟ ਲੁਧਿਆਣਾ ਦੀ ਇੰਨੀ ਜ਼ਮੀਨ ਦੇ ਵਿੱਚ ਵਸਾਏ ਜਾਣਗੇ, ਤਾਂ ਇੱਕਦਮ ਉਸ ਇਲਾਕੇ ਦੇ ਵਿੱਚ ਤਰਥੱਲੀ ਮੱਚ ਗਈ ਸੀ। ਜਿਹੜੇ ਲੋਕ ਉੱਥੇ ਖੇਤੀ ਕਰਦੇ ਸੀ ਉਹ ਇਸ ਗੱਲ ਨੂੰ ਨਹੀਂ ਸੀ ਜਾਣਦੇ, ਜਿਹੜੇ ਲੋਕ ਜ਼ਮੀਨਾਂ ਦੇ ਮਾਲਕ ਸੀ ਉਹ ਲੋਕ ਇਸ ਗੱਲ ਨੂੰ ਨਹੀਂ ਸੀ ਜਾਣਦੇ ਕਿ ਸਾਡੀ ਇਹਨਾਂ ਜ਼ਮੀਨਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਅਰਬਨ ਸਟੇਟ ਨੇ ਇਹ ਵਸਾਏ ਜਾਣਗੇ। ਜਦੋਂ ਇਹ ਗੱਲ ਬਾਹਰ ਆਉਂਦੀ ਹੈ, ਉਸ ਤੋਂ ਬਾਅਦ ਲੋਕਾਂ ਦੀ ਅਲੱਗ-ਅਲੱਗ ਪ੍ਰਤੀਕਿਰਿਆ ਰਹਿੰਦੀ ਹੈ ਇਸ ਗੱਲ ਦੇ ਉੱਪਰ। ਤੁਸੀਂ ਲਗਾਤਾਰ ਅਪਡੇਟ ਦੇਖ ਰਹੇ ਹੋ, ਆਪਾਂ ਨੇ ਵੀ ਇਹਦੇ ਤੇ ਕਈ ਵੀਡੀਓ ਬਣਾਈਆਂ, ਕਈ ਸੁਹਿਰਦ ਲੋਕਾਂ ਨਾਲ, ਕਈ ਬੁੱਧੀਜੀਵੀਆਂ ਨਾਲ ਇਸ ਮਾਮਲੇ ਦੇ ਉੱਪਰ ਗੱਲਬਾਤ ਕੀਤੀ, ਇਹਦਾ ਕੀ ਇੰਪੈਕਟ ਰਹੂਗਾ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਿਆ। ਪਰ ਜੇਕਰ ਇਹਦਾ ਇੱਕ ਮੈਂ ਪੋਲੀਟੀਕਲੀ ਐਂਗਲ ਵੀ ਇਸ ਗੱਲ ਦੇ ਵਿੱਚ ਨਾਲ ਲਵਾਂ, ਤਾਂ ਉਹ ਆਹ ਕਿ ਸ਼੍ਰੋਮਣੀ ਅਕਾਲੀ ਦਲ ਤੇ ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੀਤੇ ਦੋ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਗਲਾਡਾ ਦੇ ਬਾਹਰ ਲੁਧਿਆਣਾ 'ਚ ਇੱਕ ਵੱਡਾ ਵਿਸ਼ਾਲ ਧਰਨਾ ਦੇਵਾਂਗੇ। ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੂਰੇ ਤਾਮਜਾਮ ਦੇ ਨਾਲ ਲੁਧਿਆਣਾ ਗਲਾਡਾ ਦਾ ਜਿਹੜਾ ਦਫ਼ਤਰ ਹੈ, ਜਿੱਥੋਂ ਜ਼ਮੀਨਾਂ ਐਕਵਾਇਰ ਹੋਣ ਦਾ ਪੂਰਾ ਪ੍ਰੋਸੀਜਰ ਚੱਲਣਾ ਉਸ ਆਫਿਸ ਤੋਂ, ਉਹਦੇ ਬਾਹਰ ਇੱਕ ਵਿਸ਼ਾਲ ਧਰਨਾ ਦਿੱਤਾ ਕਿ ਨਾਲੋਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਸੁਖਬੀਰ ਸਿੰਘ ਬਾਦਲ ਨੇ ਆਹ ਗੱਲ ਰੱਖੀ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਿਸਾਨਾਂ ਦੇ ਨਾਲ ਡਟ ਕੇ ਖੜਾ। ਉਹ ਕਿਸਾਨਾਂ ਦੀ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਹੈ ਜਿਹਦੇ ਤੇ ਅੱਖ ਰੱਖੀ ਹੋਈ ਹੈ ਸਰਕਾਰ ਦੀ, ਜਿਵੇਂ ਸੁਖਬੀਰ ਸਿੰਘ ਬਾਦਲ ਜਾਂ ਤਮਾਮ ਜਿਹੜੀ ਲੀਡਰਸ਼ਿਪ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਗੱਲ ਕਹਿ ਰਹੀ ਸੀ ਕਿ ਜਿਵੇਂ ਅੱਖ ਰੱਖੀ ਹੋਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਅਸੀਂ ਇਹ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ, ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ। ਇਸ ਮਾਮਲੇ ਦੇ ਵਿੱਚ ਜਿਹੜੀ ਪੋਲੀਟੀਕਲੀ ਅਪਡੇਟ ਸੀ ਉਹ ਅਪਡੇਟ ਆਹਾ, ਤੇ ਇਹਦੇ ਨਾਲੋਂ ਨਾਲ ਪੰਜਾਬ ਸਰਕਾਰ ਦਾ ਅੱਗੇ ਜਿਹੜਾ ਇਹਦੇ ਤੇ ਅਗਲਾ ਸਟੈਪ ਹੈਗਾ, ਜਾਂ ਪੰਜਾਬ ਸਰਕਾਰ ਜਿਵੇਂ ਇਸ ਤਰੀਕੇ ਤਰੀਕੇ ਇੱਕ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਸ ਫੈਸਲੇ ਨੂੰ ਲੈ ਕੇ ਜਾ ਰਹੀ ਹੈ। ਪੰਜਾਬ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਲੈਂਡ ਪੂਲਿੰਗ ਦਾ ਸਾਡਾ ਫੈਸਲਾ ਹੈਗਾ ਤੇ ਲੈਂਡ ਪੂਲਿੰਗ ਦੇ ਸਾਡੇ ਇਸ ਫੈਸਲੇ ਦੇ ਉੱਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਸਾਨੂੰ ਸਮਰਥਨ ਹਾਸਲ ਹੈ, ਉਹ ਇੱਕ ਸਾਡਾ ਚੰਗਾ ਕਦਮ ਹੈ, ਇਹ ਗੱਲ ਪੰਜਾਬ ਸਰਕਾਰ ਕਹਿ ਰਹੀ ਆ। ਪਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਵਾਂਗੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਧਰਨਾ ਦਿੱਤਾ ਕਿ ਅਸੀਂ ਕਿਸਾਨਾਂ ਦੇ ਇਸ ਵੇਲੇ ਨਾਲ ਖੜੇ ਹਾਂ। ਇਸ ਤੋਂ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਇੱਕ ਪੈਲੇਸ ਦੇ ਵਿੱਚ ਇਕੱਠ ਹੋਇਆ ਸੀ। ਉਸ ਇਕੱਠ ਦੇ ਵਿੱਚ ਸੁਖਪਾਲ ਸਿੰਘ ਖਹਿਰਾ, ਮੌਕੇ ਤੋਂ ਐਮਐਲਏ ਮਨਪ੍ਰੀਤ ਸਿੰਘ ਯਾਲੀ ਤੇ ਕਿਸਾਨ ਲੀਡਰ ਤਮਾਮ ਪਹੁੰਚੇ ਸੀ, ਜਿਨ੍ਹਾਂ ਦਾ ਕਹਿਣਾ ਸੀ ਕਿ ਜ਼ਮੀਨਾਂ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ। ਆਪਾਂ ਕਾਫੀ ਦਿਨ ਬਾਅਦ ਇਸ ਮਾਮਲੇ ਤੇ ਜੁੜ ਰਹੇ ਹਾਂ। ਪਹਿਲਾਂ ਆਪਾਂ ਨੇ ਅਲੱਗ-ਅਲੱਗ ਸੁਹਿਰਦ ਲੋਕਾਂ ਦੇ ਨਾਲ ਇਸ ਮਸਲੇ ਤੇ ਗੱਲਬਾਤ ਕੀਤੀ ਹੈ, ਤੁਸੀਂ ਉਹ ਗੱਲਬਾਤ ਜਾ ਕੇ ਦੇਖ ਵੀ ਸਕਦੇ ਹੋ। ਇਸ ਵੀਡੀਓ ਦੇ ਰਾਹੀਂ ਮੈਂ ਉਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਆ ਰਿਹਾ ਜੋ ਕੁਝ ਅੱਜ ਕਰੰਟ ਵਾਪਰਿਆ ਲੁਧਿਆਣਾ ਵਾਲੇ ਮਾਮਲੇ ਦੇ ਵਿੱਚ, ਉਹ ਆਹੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਕਿ ਅਸੀਂ ਇਹ ਜ਼ਮੀਨਾਂ ਨਹੀਂ ਐਕਵਾਇਰ ਹੋਣ ਦੇਵਾਂਗੇ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇਹ ਸਰਕਾਰ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਨੂੰ ਖੋਹਣ ਨੂੰ ਫਿਰ ਰਹੀ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਕਾਊਂਟਰ ਕਰ ਰਹੀ ਹੈ ਇਸ ਗੱਲ ਨੂੰ ਕਿ ਅਸੀਂ ਜ਼ਮੀਨਾਂ ਨਹੀਂ ਖੋਹ ਰਹੇ, ਅਸੀਂ ਤਾਂ ਲੋਕਾਂ ਦੇ ਇਸ ਵੇਲੇ ਨਾਲ ਖੜ੍ਹੇ ਹਾਂ, ਲੋਕਾਂ ਦੇ ਜੋ ਸਾਡੇ ਫੈਸਲੇ ਨੇ ਲੋਕ ਸਾਡੇ ਇਸ ਫੈਸਲੇ ਦੇ ਨਾਲ ਨੇ। ਉਹ ਕਹਿ ਰਹੇ ਨੇ ਕਿ ਇਹਨਾਂ ਜ਼ਮੀਨਾਂ ਦੇ ਉੱਪਰ ਤਾਂ ਅੱਖ ਤੁਹਾਡੀ ਰੱਖੀ ਹੋਈ ਸੀ, ਯਾਨੀ ਕਿ ਅਕਾਲੀਆਂ ਦੀ ਜਾਂ ਹੋਰ ਲੀਡਰਸ਼ਿਪ ਦੀ ਅੱਖ ਰੱਖੀ ਹੋਈ ਸੀ ਤੇ ਉਹ ਲੋਕ ਇਹਨਾਂ ਨੂੰ ਨਜਾਇਜ਼ ਕਲੋਨੀਆਂ ਦੇ ਰੂਪ ਦੇ ਵਿੱਚ ਕੱਟ ਦੇਣਾ ਚਾਹੁੰਦੇ ਸੀ ਜਾਂ ਨਜਾਇਜ਼ ਕਲੋਨੀਆਂ ਜੋ ਤੁਸੀਂ ਪਿਛਲੇ ਦਿਨੀ ਉਸਾਰੀਆਂ। ਜਿਹੜੀ ਗੱਲ ਹਰਪਾਲ ਚੀਮਾ ਤੇ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਕਿ ਇਹ ਸਾਰਾ ਮਾਫੀਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ, ਸਾਡਾ ਇਹਦੇ 'ਚ ਕੋਈ ਲੈਣ ਦੇਣ ਨਹੀਂ, ਇਹ ਤਾਂ ਅਕਾਲੀ ਕਾਂਗਰਸੀਆਂ ਦੀ ਸਰਕਾਰ ਦੇ ਵੇਲੇ ਆਹ ਮਾਫੀਆ ਪਨਪਿਆ, ਆਹ ਮਾਫੀਆ ਅੱਗੇ ਵਧਿਆ ਤੇ ਫੁੱਲਿਆ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਤੁਹਾਡੀ ਅੱਖ ਹੈ ਇਹਨਾਂ ਜ਼ਮੀਨਾਂ ਦੇ ਉੱਪਰ, ਅੱਜ ਅਕਾਲੀ ਦਲ ਨੇ ਇੱਥੇ ਧਰਨਾ ਦਿੱਤਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਈ ਜਦੋਂ ਵੀਡੀਓ ਬਣਾਵਾਂਗੇ ਹੋਰ, ਤੇ ਜਿਉਂ ਜਿਉਂ ਮਾਮਲਾ ਇਹ ਅੱਗੇ ਵਧੂਗਾ ਅਸੀਂ ਵੀ ਹੋਰ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਪੂਰਾ ਇਹ ਮਾਮਲਾ ਸਮਝਣਾ ਤਾਂ ਉਹ ਮਾਮਲਾ ਤੁਸੀਂ ਸੀ ਡਾਕਟਰ ਬਲਵਿੰਦਰ ਸਿੰਘ ਟਿਵਾਣਾ, ਡਾਕਟਰ ਗਰਗ ਸਾਹਿਬ, ਇੱਦਾਂ ਕਰਕੇ ਕਈ ਅਸੀਂ ਵਿਦਵਾਨਾਂ ਦੇ ਨਾਲ ਇਹ ਮਾਮਲਾ ਵਿਚਾਰਿਆ, ਤੁਸੀਂ ਜਾ ਕੇ ਉਹ ਵੀਡੀਓ ਦੇਖ ਵੀ ਸਕਦੇ ਹੋ। ਸਤਿ ਸ਼੍ਰੀ ਅਕਾਲ।